ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਜੀ ਨੇ ਪਹਿਲਾਂ ਸਾਖੀ ਦੇ ਵਿੱਚ ਜੋ ਸਰਵਣ ਕੀਤਾ ਸੀ, ਚਮਕੌਰ ਦੇ ਵਿੱਚ ਘਮਾਸਾਨ ਯੁੱਧ ਹੁੰਦਾ ਹੈ, ਜਿਸ ਦੇ ਵਿੱਚ ਵੱਡੇ ਸਾਹਿਬਜ਼ਾਦੇ ਅਤੇ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਸਿੰਘ ਸ਼ਹੀਦ ਹੋ ਜਾਂਦੇ ਨੇ। ਕੁੱਲ 40 ਸਿੱਖਾਂ ਦੀ ਉੱਥੇ ਸ਼ਹੀਦੀ ਹੁੰਦੀ ਹੈ, 40 ਸਿੰਘਾਂ ਦੀ ਸ਼ਹੀਦੀ ਹੋ ਜਾਂਦੀ ਹੈ। ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਸਿੰਘਾਂ ਦੀ ਬੇਨਤੀ ਪ੍ਰਵਾਨ ਕਰਕੇ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਮਾਛੀਵਾੜੇ ਵੱਲ ਨੂੰ ਚਾਲੇ ਪਾਉਂਦੇ ਨੇ ਅਤੇ ਇੱਧਰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜ਼ਰ ਕੌਰ ਜੀ 7 ਪੋਹ ਦੀ ਰਾਤ ਬਾਬਾ ਕੁੰਮਾ ਮਾਸ਼ਕੀ ਜੀ ਦੀ ਛੰਨ ਦੇ ਵਿੱਚ ਕੱਟਦੇ ਨੇ। ਬਾਬਾ ਕੁੰਮਾ ਮਾਸ਼ਕੀ ਜੀ ਸਾਰੀ ਰਾਤ ਪੈਂਦੇ ਹੋਏ ਮੀਂਹ ਦੇ ਵਿੱਚ ਬਾਹਰ ਆਪਣੀ ਛੰਨ ਤੋਂ ਪਹਿਰਾ ਦਿੰਦੇ ਨੇ ਅਤੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਵਾਸਤੇ ਪਿੰਡ ਦੇ ਵਿੱਚੋਂ ਇੱਕ ਲక్ష్ਮੀ ਨਾਂ ਦੀ ਮਾਤਾ ਪ੍ਰਸ਼ਾਦੇ ਤਿਆਰ ਕਰਕੇ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਗੁਜ਼ਰ ਕੌਰ ਜੀ ਦੀ ਸੇਵਾ ਕਰਦੀ ਹੈ। 8 ਪੋਹ ਦੇ ਦਿਨ ਗੰਗੂ ਪਾਪੀ ਆਪਣੇ ਨਾਲ ਸਾਹਿਬਜ਼ਾਦਿਆਂ ਨੂੰ ਸਹੇੜੀ ਲੈ ਆਉਂਦਾ ਏ ਅਤੇ 8 ਪੋਹ ਦੀ ਰਾਤ ਨੂੰ ਉਹ ਮਾਤਾ ਦੇ ਕੋਲੋਂ ਜਿਹੜੇ ਸੋਨੇ ਦੀਆਂ ਮੋਹਰਾਂ ਵਾਲੀ ਥੈਲੀ ਸੀ ਉਸ ਨੂੰ ਵੇਖ ਕੇ ਬੇਈਮਾਨ ਹੋ ਜਾਂਦਾ, ਚੋਰੀ ਕਰ ਲੈਂਦਾ ਅਤੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਕੋਤਵਾਲੀ ਦੇ ਵਿੱਚ ਫੜਾ ਦਿੰਦਾ ਏ। 9 ਪੋਹ ਦੀ ਰਾਤ ਮਾਤਾ ਜੀ ਕੋਤਵਾਲੀ ਮੋਰਿੰਡੇ ਦੇ ਵਿੱਚ ਕੱਟਦੇ ਨੇ ਅਤੇ 10 ਪੋਹ ਨੂੰ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਜੀ ਨੂੰ ਸਰਹੰਦ ਲੈ ਕੇ ਆਇਆ ਜਾਂਦਾ ਹੈ। ਉਧਰ ਚਮਕੌਰ ਦੀ ਗੜ੍ਹੀ ਦੇ ਵਿੱਚ 10 ਪੋਹ ਵਾਲੇ ਦਿਨ ਬੀਬੀ ਹਰਸ਼ਰਨ ਕੌਰ ਜੀ ਸਿੰਘਾਂ ਦੀਆਂ ਦੇਹਾਂ ਨੂੰ ਇਕੱਠਿਆਂ ਕਰਕੇ ਇੱਕ ਵੱਡਾ ਅੰਗੀਠਾ ਬਾਲ ਕੇ ਸਾਰੀਆਂ ਦੇਹਾਂ ਦਾ ਸੰਸਕਾਰ ਕਰ ਦਿੰਦੀ ਹੈ। ਜਦੋਂ ਹਕੂਮਤ ਨੂੰ ਪਤਾ ਲੱਗਦਾ ਏ ਨਾ, ਤਾਂ ਮਾਤਾ ਹਰਸ਼ਰਨ ਕੌਰ ਨੂੰ ਵੀ ਉਸ ਬਲਦੀ ਹੋਈ ਚਿਖਾ ਦੇ ਵਿੱਚ ਸੁੱਟ ਕੇ ਸਾੜ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਗੁਰੂ ਪਿਆਰਿਓ, 10 ਪੋਹ ਦੀ ਰਾਤ ਮਾਤਾ ਜੀ ਅਤੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਕੱਟਦੇ ਨੇ। 11 ਪੋਹ ਸਵੇਰ ਹੁੰਦੀ ਹੈ, ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਸੂਬੇ ਦੀ ਕਚਹਿਰੀ ਦੇ ਵਿੱਚ ਹੁੰਦੀ ਹੈ। ਸੂਬੇ ਦੀ ਕਚਹਿਰੀ ਦੇ ਵਿੱਚ ਬੱਚੇ ਸਮਝ ਕੇ ਵਜੀਦਾ ਬੜਾ ਡਰਾਵੇ ਦਿੰਦਾ ਏ। ਜਦੋਂ ਡਰਾਵਿਆਂ ਤੋਂ ਸਾਹਿਬਜ਼ਾਦੇ ਨਹੀਂ ਡਰਦੇ ਤਾਂ ਲਾਲਚ ਵੀ ਦਿੰਦਾ ਹੈ। ਸਾਹਿਬਜ਼ਾਦਿਆਂ ਨੂੰ ਹਰ ਇੱਕ ਕੋਸ਼ਿਸ਼ ਕਰਦਾ ਏ ਕਿ ਇਹ ਇਸਲਾਮ ਕਬੂਲ ਕਰ ਲੈਣ, ਕਹਿੰਦਾ ਮੈਂ ਕਹਿ ਸਕਾਂ ਕਿ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਮੈਂ ਮੁਸਲਮਾਨ ਬਣਾ ਦਿੱਤਾ, ਪਰ ਸਾਹਿਬਜ਼ਾਦੇ ਡੋਲਦੇ ਨਹੀਂ। ਗੁਰੂ ਪਿਆਰਿਓ, 11 ਪੋਹ ਦੀ ਉਹ ਕਚਹਿਰੀ ਦੇ ਵਿੱਚ ਸਾਹਿਬਜ਼ਾਦੇ ਅਡੋਲ ਰਹਿੰਦੇ ਨੇ, ਵਾਪਸ ਠੰਡੇ ਬੁਰਜ ਦੇ ਵਿੱਚ ਆ ਜਾਂਦੇ ਨੇ। ਉੱਥੋਂ ਦੇ ਰਹਿਣ ਵਾਲਾ ਬਾਬਾ ਮੋਤੀ ਰਾਮ ਮਹਿਰਾ ਜੀ ਸੈਨਿਕਾਂ ਨੂੰ ਖਰੀਦ ਕੇ, ਸੈਨਿਕਾਂ ਨੂੰ ਪੈਸੇ ਮੋਹਰਾਂ ਦੇ ਕੇ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਗਰਮ ਦੁੱਧ ਛਕਾਉਂਦਾ ਏ ਅਤੇ ਮਾਤਾ ਜੀ ਨੂੰ ਬੇਨਤੀ ਕਰਦਾ ਏ, ਕਹਿੰਦਾ ਮਾਤਾ ਜੀ ਇਹ ਮੇਰੀ ਸੇਵਾ ਪ੍ਰਵਾਨ ਕਰਿਓ ਜੀ। ਬਾਬਾ ਮੋਤੀ ਰਾਮ ਮਹਿਰਾ ਜੀ ਆਪਣਾ ਸਾਰਾ ਕੁਝ ਵੇਚ ਕੇ ਸਾਹਿਬਜ਼ਾਦਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ ਏ। 11 ਪੋਹ ਅਤੇ 12 ਪੋਹ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਗਰਮ ਗਰਮ ਦੁੱਧ ਛਕਾਉਂਦਾ ਏ, ਸੈਨਿਕਾਂ ਨੂੰ ਸਾਰਾ ਕੁਝ ਵੇਚ ਦਿੰਦਾ ਹੈ। ਗੁਰੂ ਪਿਆਰਿਓ, ਫਿਰ 12 ਪੋਹ ਦੀ ਕਚਹਿਰੀ ਲੱਗਦੀ ਹੈ। ਫਿਰ ਸਾਹਿਬਜ਼ਾਦਿਆਂ ਨੂੰ ਡਰਾਵੇ ਦਿੱਤੇ ਜਾਂਦੇ ਨੇ ਕਿ ਤੁਸੀਂ ਇਸਲਾਮ ਧਰਮ ਕਬੂਲ ਕਰ ਲਓ, ਤੁਹਾਨੂੰ ਬਖਸ਼ ਦਿੱਤਾ ਜਾਵੇਗਾ, ਤੁਹਾਨੂੰ ਕੋਈ ਕੁਝ ਵੀ ਨਹੀਂ ਕਹੇਗਾ, ਤੁਹਾਨੂੰ ਮਹਿਲ ਮਾੜੀਆਂ ਮੁਨਾਰੇ ਦਿੱਤੇ ਜਾਣਗੇ। ਤਾਂ ਸਾਹਿਬਜ਼ਾਦੇ ਕਹਿੰਦੇ ਨੇ, ਕਹਿੰਦੇ ਅਸੀਂ ਅਨੰਦਪੁਰ ਸਾਹਿਬ ਛੱਡ ਕੇ ਆ ਗਏ, ਇਹ ਤੁਹਾਡੇ ਰਾਜ ਭਾਗ ਸਾਡੇ ਜੁੱਤੀ ਦੀ ਨੋਕ ਦੇ ਬਰਾਬਰ ਵੀ ਨਹੀਂ, ਅਸੀਂ ਇਸ ਨੂੰ ਠੇਡਾ ਮਾਰਦੇ ਹਾਂ। ਵਜੀਦਿਆ, ਤੂੰ ਸਾਡਾ ਧਰਮ ਪਰਿਵਰਤਨ ਕਿਵੇਂ ਕਰ ਦੇਵੇਂਗਾ? ਯਾਦ ਕਰ ਸਾਡੇ ਦਾਦਾ ਜੀ ਨੂੰ, ਜਿਨ੍ਹਾਂ ਨੇ ਕਿਸੇ ਦਾ ਧਰਮ ਬਚਾਉਣ ਵਾਸਤੇ ਆਪਣਾ ਆਪ ਕੁਰਬਾਨ ਕਰ ਦਿੱਤਾ। ਤੂੰ ਉਹਨਾਂ ਦੇ ਪੋਤਿਆਂ ਨੂੰ ਧਰਮ ਬਦਲੀ ਕਰਨ ਵਾਸਤੇ ਕਹਿ ਰਿਹਾ, ਸੋਚ ਲੈ। ਗੁਰੂ ਪਿਆਰਿਓ, ਵਜੀਦਾ ਬੜਾ ਗੁੱਸੇ ਵਿੱਚ ਆਉਂਦਾ ਹੈ, ਕਹਿੰਦਾ ਬੱਚਿਓ ਮੰਨ ਜਾਓ, ਕਿਉਂ ਮੌਤ ਦੀਆਂ ਗੱਲਾਂ ਕਰਦੇ ਹੋ, ਜ਼ਿੰਦਗੀ ਦੀਆਂ ਗੱਲਾਂ ਕਰੋ। ਪਰ ਸਾਹਿਬਜ਼ਾਦੇ ਨਹੀਂ ਡੋਲਦੇ। ਗੁਰੂ ਪਿਆਰਿਓ, 12 ਪੋਹ ਦੀ ਇੱਕ ਕਚਹਿਰੀ ਲੱਗੀ ਹੋਈ ਹੈ ਨਾ, ਤਾਂ ਉੱਥੇ ਨਵਾਬ ਮਲੇਰਕੋਟਲਾ ਨੂੰ ਬੁਲਾਇਆ ਜਾਂਦਾ ਹੈ, ਉਸ ਨੂੰ ਭੜਕਾਇਆ ਜਾਂਦਾ ਹੈ। ਕਹਿੰਦੇ ਤੇਰੇ ਭਰਾਵਾਂ ਨੂੰ ਇਹਨਾਂ ਦੇ ਪਿਤਾ ਨੇ ਮਾਰਿਆ, ਤੂੰ ਇਹਨਾਂ ਤੋਂ ਬਦਲਾ ਲੈ। ਤਾਂ ਨਵਾਬ ਇਹ ਮਨਾ ਕਰ ਦਿੰਦਾ ਹੈ, ਕਹਿੰਦਾ ਬੱਚਿਆਂ ਤੋਂ ਬਦਲਾ ਨਹੀਂ ਲਿੱਤਾ ਜਾਂਦਾ ਅਤੇ ਬੱਚਿਆਂ ਅਤੇ ਬਜ਼ੁਰਗਾਂ ਦੇ ਉੱਪਰ ਕੋਈ ਵੀ ਜ਼ੁਲਮ ਨਹੀਂ ਕੀਤਾ ਜਾ ਸਕਦਾ। ਮੇਰੀ ਦੁਸ਼ਮਣੀ ਇਹਨਾਂ ਦੇ ਪਿਓ ਨਾਲ ਹੈ, ਉਹ ਮੈਂ ਬਦਲਾ ਜ਼ਰੂਰ ਲਵਾਂਗਾ, ਪਰ ਬੱਚਿਆਂ ਨੂੰ ਨਹੀਂ, ਇਹਨਾਂ ਨੂੰ ਛੱਡ ਦਿਓ, ਰਿਹਾ ਕਰੋ। ਤਾਂ ਸਾਹਿਬਜ਼ਾਦੇ ਸ਼ੇਰ ਖਾਂ ਮੁਹੰਮਦ ਨੂੰ ਕਹਿੰਦੇ ਨੇ, ਕਹਿੰਦੇ ਨਵਾਬ ਜੀ ਤੁਸੀਂ ਇਨਸਾਨੀਅਤ ਦਿਖਾਈ ਹੈ, ਕਹਿੰਦੇ ਇਹਨਾਂ ਦੀ ਇਨਸਾਨੀਅਤ ਮਰ ਚੁੱਕੀ ਹੈ। ਅਡੋਲ ਸਾਹਿਬਜ਼ਾਦੇ ਉਸ ਕਚਹਿਰੀ ਦੇ ਵਿੱਚ ਜੈਕਾਰੇ ਛੱਡਦੇ ਨੇ।
ਪਰ ਕਾਜੀ ਨੂੰ ਕਹਿ ਕੇ ਫਤਵਾ ਲਗਵਾਇਆ ਜਾਂਦਾ ਹੈ। ਅੱਗ ਦੇ ਉੱਪਰ ਘਿਓ ਪਾਉਣ ਵਾਲਾ ਕੰਮ ਉੱਥੇ ਖੜਾ ਸੁੱਚਾ ਨੰਦ ਕਰਦਾ ਏ। ਕਹਿੰਦਾ, ਜਹਾਂ ਪਨਾਹ, ਇਹਨਾਂ ਨੂੰ ਇਹ ਤਾਂ ਪੁੱਛੋ, ਅਗਰ ਇਹਨਾਂ ਨੂੰ ਛੱਡ ਦਿੱਤਾ ਤਾਂ ਇਹ ਕੀ ਕਰਨਗੇ? ਤਾਂ ਵਜੀਦਾ ਪੁੱਛਦਾ, ਕਹਿੰਦਾ, ਬੱਚਿਓ ਕੀ ਕਰੋਗੇ? ਕਹਿੰਦੇ, ਉਹੀ ਕੁਝ ਕਰਾਂਗੇ ਜੋ ਸਾਡੇ ਗੁਰੂ ਪਿਤਾ ਜੀ ਕਰਦੇ ਨੇ, ਜੋ ਸਾਨੂੰ ਕਰਨਾ ਚਾਹੀਦਾ। ਕਹਿੰਦੇ, ਕੀ ਕਰੋਗੇ? ਕਹਿੰਦੇ, ਅਸੀਂ ਸਿੰਘਾਂ ਨੂੰ ਇਕੱਠਾ ਕਰਾਂਗੇ, ਇਕੱਠਿਆਂ ਕਰਕੇ ਸੈਨਾ ਤਿਆਰ ਕਰਾਂਗੇ, ਸ਼ਸਤਰ ਵਿੱਦਿਆ ਸਿੱਖਾਂਗੇ ਅਤੇ ਸਿਖਾਵਾਂਗੇ ਅਤੇ ਜ਼ੁਲਮ ਦੇ ਖਿਲਾਫ ਬਗਾਵਤ ਕਰਾਂਗੇ, ਜ਼ੁਲਮ ਦੇ ਖਿਲਾਫ ਲੜਾਂਗੇ। ਤਾਂ ਸੁੱਚਾ ਨੰਦ ਕਹਿੰਦਾ, ਜਹਾਂ ਪਨਾਹ ਦੇਖੋ, ਇਹਨਾਂ ਨੂੰ ਛੱਡੋਗੇ ਇਹ ਹਕੂਮਤ ਦੇ ਖਿਲਾਫ ਖੜਨਗੇ, ਹਕੂਮਤ ਦੇ ਵਿਰੁੱਧ ਖੜਨਗੇ, ਜਦ ਕਿ ਉਹਨਾਂ ਨੇ ਹਕੂਮਤ ਦੇ ਵਿਰੁੱਧ ਨਹੀਂ, ਜ਼ੁਲਮ ਦੇ ਵਿਰੁੱਧ ਕਿਹਾ ਸੀ। ਉਹ ਕੋਈ ਵੀ ਹੋ ਸਕਦਾ। ਪਰ ਸੁੱਚਾ ਨੰਦ ਨੇ ਵਜੀਦੇ ਨੂੰ ਭੜਕਾਇਆ ਅਤੇ ਕਾਜੀ ਤੋਂ ਵਜੀਦੇ ਨੇ ਫਤਵਾ ਲਗਵਾਇਆ। ਫਤਵਾ ਕੀ? ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਖੜਾ ਕੇ ਸ਼ਹੀਦ ਕੀਤਾ ਜਾਵੇ। ਗੁਰੂ ਪਿਆਰਿਓ, ਫਤਵਾ ਜਾਰੀ ਹੋਇਆ। ਕੋਈ ਮਿਸਤਰੀ, ਕੋਈ ਮਜ਼ਦੂਰ ਇਹ ਕੰਮ ਕਰਨ ਨੂੰ ਨਾ ਮੰਨਿਆ। ਪਰ ਇਹਨਾਂ ਦੀ ਕੈਦ ਦੇ ਵਿੱਚ ਦੋ ਕੈਦੀ ਸਨ, ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ। ਇਹਨਾਂ ਨੂੰ ਮੌਤ ਦੀ ਸਜ਼ਾ ਹੋਈ ਸੀ। ਇਹਨਾਂ ਦੀ ਸਜ਼ਾ ਮੁਆਫ ਕਰਵਾ ਕੇ ਇਹਨਾਂ ਨੂੰ ਇਹ ਕੰਮ ਸੌਂਪਿਆ ਗਿਆ। ਠੰਡੇ ਬੁਰਜ ਦੇ ਵਿੱਚ ਦਾਦੀ ਮਾਤਾ ਕੋਲ 12 ਪੋਹ ਦੀ ਰਾਤ ਸਾਹਿਬਜ਼ਾਦੇ ਕੱਟਦੇ ਨੇ। ਬਾਬਾ ਮੋਤੀ ਰਾਮ ਮਹਿਰਾ ਜੀ ਫਿਰ ਦੁੱਧ ਦੀ ਸੇਵਾ ਕਰਦਾ ਹੈ, ਗਰਮ ਗਰਮ ਦੁੱਧ ਛਕਾਉਂਦਾ ਹੈ। ਗੁਰੂ ਪਿਆਰਿਓ, 13 ਪੋਹ ਹੁੰਦਾ ਹੈ। ਮਾਤਾ ਗੁਜ਼ਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਸਮਝਾ ਕੇ ਤੋਰਦੇ ਨੇ ਕਿ ਡੋਲਿਓ ਨਾ। ਪਰ ਸਾਹਿਬਜ਼ਾਦੇ ਕਹਿੰਦੇ ਮਾਤਾ ਜੀ, ਅਸੀਂ ਉਸ ਦਾਦਾ ਜੀ ਦੇ ਪੋਤੇ ਹਾਂ ਜਿਨ੍ਹਾਂ ਨੇ ਕਿਸੇ ਦਾ ਧਰਮ ਬਚਾਉਣ ਵਾਸਤੇ ਆਪਾ ਵਾਰ ਦਿੱਤਾ, ਅਸੀਂ ਨਹੀਂ ਡੋਲਾਂਗੇ। ਤਾਂ ਦਾਦੀ ਮਾਤਾ ਜੀ ਗਲ ਦੇ ਨਾਲ ਲਗਾ ਕੇ ਪਿਆਰ ਦਿੰਦੇ ਨੇ। ਮਾਤਾ ਜੀ ਨੂੰ ਪਤਾ ਹੈ ਕਿ ਸਾਹਿਬਜ਼ਾਦਿਆਂ ਨੇ ਹੁਣ ਵਾਪਸ ਨਹੀਂ ਆਉਣਾ। ਗੁਰੂ ਪਿਆਰਿਓ, 13 ਪੋਹ ਵਾਲੇ ਦਿਨ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਖੜਾ ਕੇ ਚਿਣ ਦਿੱਤਾ ਜਾਂਦਾ ਏ। ਦੀਵਾਰ ਪੂਰੀ ਹੋ ਜਾਂਦੀ ਹੈ, ਦੀਵਾਰ ਡਿੱਗ ਜਾਂਦੀ ਹੈ, ਹਨੇਰੀ ਚੱਲਦੀ ਹੈ, ਕਾਲੇ ਬੱਦਲ ਅਸਮਾਨ ਦੇ ਉੱਪਰ ਛਾ ਜਾਂਦੇ ਨੇ।
ਜਦੋਂ ਸਾਹਿਬਜ਼ਾਦੇ ਜ਼ਮੀਨ ਦੇ ਉੱਪਰ ਸਹਿਕ ਰਹੇ ਸੀ ਨਾ, ਤਾਂ ਵਜੀਦੇ ਨੇ ਕਿਹਾ, ਕਹਿੰਦੇ ਇਹਨਾਂ ਨੂੰ ਉਠਾਓ, ਫਿਰ ਪੁੱਛੋ ਕਿ ਇਹਨਾਂ ਨੂੰ ਇਸਲਾਮ ਕਬੂਲ ਹੈ ਜਾਂ ਨਹੀਂ। ਸਾਹਿਬਜ਼ਾਦੇ ਸਿਰ ਮਾਰ ਦਿੰਦੇ ਨੇ, ਕਹਿੰਦੇ ਨਹੀਂ। ਜਦੋਂ ਸਾਹਿਬਜ਼ਾਦੇ ਸਿਰ ਮਾਰਦੇ ਨੇ ਨਾ, ਤਾਂ ਵਜੀਦਾ ਹੁਕਮ ਕਰਦਾ ਹੈ ਕਿ ਇਹਨਾਂ ਨੂੰ ਕਤਲ ਕਰ ਦਿਓ, ਸਾਹ ਰਗਾਂ ਕੱਟ ਦਿਓ। ਤਾਂ ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਸਾਹਿਬਜ਼ਾਦਿਆਂ ਦੀ ਛਾਤੀ ਦੇ ਉੱਪਰ ਬੈਠ ਕੇ ਸਾਹਿਬਜ਼ਾਦਿਆਂ ਦੇ ਸਾਹ ਰਗਾਂ ਕੱਟ ਦਿੰਦੇ ਨੇ। ਹੌਲੀ ਹੌਲੀ ਕਰਕੇ ਸਾਹਿਬਜ਼ਾਦਿਆਂ ਦੇ ਸਾਹ ਰੁਕ ਜਾਂਦੇ ਨੇ ਅਤੇ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ। ਉਧਰ ਮਾਤਾ ਗੁਜ਼ਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਵੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਇੱਧਰ ਜਦੋਂ ਵਜੀਦੇ ਨੂੰ ਪਤਾ ਲੱਗਦਾ ਏ ਨਾ ਕਿ ਮੋਤੀ ਰਾਮ ਮਹਿਰਾ ਨੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਜੀ ਨੂੰ ਦੁੱਧ ਛਕਾਇਆ, ਤਾਂ ਇਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰਾ ਦਿੱਤਾ ਜਾਂਦਾ ਹੈ। ਸਰਹੰਦ ਦੇ ਰਹਿਣ ਵਾਲੇ dewan todar mal ji ਵਜੀਦੇ ਕੋਲ ਜਾ ਕੇ ਫਰਿਆਦ ਕਰਦੇ ਨੇ, ਕਹਿੰਦਾ ਮੈਂ ਗੁਰੂ ਦੇ ਲਾਲਾਂ ਦਾ ਅਤੇ ਮਾਤਾ ਜੀ ਦਾ ਸੰਸਕਾਰ ਕਰਨਾ ਚਾਹੁੰਦਾ ਹਾਂ। ਗੁਰੂ ਪਿਆਰਿਓ, ਤਾਂ ਵਜੀਦੇ ਨੇ ਕਿਹਾ, ਕਹਿੰਦਾ ਜੇ ਸੰਸਕਾਰ ਕਰਨਾ ਹੈ ਨਾ, ਤਾਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਜਿੰਨੀ ਜਗ੍ਹਾ ਤੂੰ ਲੈ ਸਕਦਾ ਹੈ ਖਰੀਦ ਲੈ, ਪਰ ਸੋਨੇ ਦੀਆਂ ਮੋਹਰਾਂ ਵਿਛਾ ਕੇ ਜਿੰਨੀਆਂ ਸੋਨੇ ਦੀਆਂ ਮੋਹਰਾਂ ਹੋਣਗੀਆਂ ਓਨੀ ਜਗ੍ਹਾ ਮਿਲੇਗੀ। ਗੁਰੂ ਪਿਆਰਿਓ, ਪਹਿਲਾਂ ਵਜੀਦੇ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਜਦੋਂ ਵਿਛਾ ਦਿੱਤੀਆਂ, ਫਿਰ ਕਹਿੰਦਾ ਨਹੀਂ, ਮੋਹਰਾਂ ਨੂੰ ਖੜੀਆਂ ਕਰੋ, ਜਿੰਨੀ ਜਗ੍ਹਾ ਤੇ ਮੋਹਰਾਂ ਖੜੀਆਂ ਹੋਣਗੀਆਂ ਓਨੀ ਜਗ੍ਹਾ ਤੁਹਾਨੂੰ ਦਿੱਤੀ ਜਾਵੇਗੀ। ਅੱਜ ਤੱਕ ਦੀ ਸੰਸਾਰ ਦੀ ਸਭ ਤੋਂ ਮਹਿੰਗੀ ਜਗ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਦੇ ਵਿੱਚ ਹੈ। ਨਾ ਤਾਂ ਅੱਜ ਤੱਕ ਇੰਨਾ ਰੇਟ ਕਿਸੇ ਪ੍ਰਾਪਰਟੀ ਦਾ ਕਿਸੇ ਜਗ੍ਹਾ ਦਾ ਹੋਇਆ ਤੇ ਨਾ ਅਜੇ ਤੱਕ ਹੋਵੇਗਾ। ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ dewan todar mal ji ਨੇ ਜਗ੍ਹਾ ਖਰੀਦੀ, ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦਾ ਸੰਸਕਾਰ ਕੀਤਾ। ਗੁਰੂ ਪਿਆਰਿਓ, ਇਸ ਤਰ੍ਹਾਂ ਉਸ ਪਾਪੀ ਵਜੀਦੇ ਨੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਜੀ ਨੂੰ ਸ਼ਹੀਦ ਕਰ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਦੱਖਣ ਤੋਂ ਆ ਕੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ ਅਤੇ ਵਜੀਦੇ ਦਾ ਸੋਧਾ ਵੀ ਲਾਇਆ ਸੀ। ਸੋ ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਕੋਟ ਕੋਟ ਪ੍ਰਣਾਮ ਉਸ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਾਡੇ ਲਈ ਆਪਣਾ ਆਪਾ ਵਾਰ ਦਿੱਤਾ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ ਜੀ। ਅਗਰ ਆਪ ਜੀ ਨੂੰ ਇਤਿਹਾਸ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰਿਓ ਜੀ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।